Aone Punjabi Tv ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਹਰਪ੍ਰੀਤ ਸੋਢੀ ਲੈ ਕੇ ਹਾਜ਼ਰ ਹਾਂ ਸ਼ਾਮ ਚਾਰ ਵਜੇ ਦਾ ਲਾਈਵ ਪ੍ਰੋਗਰਾਮ। ਤੇ ਦੋਸਤੋ, ਤੁਹਾਨੂੰ ਪਤਾ ਹੈ ਕਿ ਜਿਵੇਂ ਅਸੀਂ ਲਾਈਵ ਪ੍ਰੋਗਰਾਮ ਦੇ ਵਿੱਚ ਰੋਜ਼ਾਨਾ ਹੀ ਵਿਸ਼ੇਸ਼ ਮੁੱਦਿਆਂ ਤੇ ਕਰਦੇ ਹਾਂ ਗੱਲਬਾਤ, ਤੇ ਸਾਡਾ ਅੱਜ ਦਾ ਜਿਹੜਾ ਮੁੱਦਾ ਹੈ ਉਹ ਬਹੁਤ ਹੀ ਵਿਸ਼ੇਸ਼ ਤੇ ਵੱਡਾ ਮੁੱਦਾ ਹੈ, ਕਿਉਂਕਿ ਇਹ ਸਾਡੇ ਸੀਐਮ ਭਗਵੰਤ ਮਾਨ ਤੇ ਗੱਲ ਕਰੀਏ ਪੰਜਾਬ ਦੇ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਦੇ ਵਿਚਕਾਰ ਹੈ, ਜੋ ਕਿ ਬਹੁਤ ਹੀ ਗਰਮਾ ਚੁੱਕਿਆ ਹੈ। ਸੋ ਦੋਸਤੋ, ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਜੁੜੇ ਨੇ ਪਟਿਆਲਾ ਤੋਂ ਸੀਨੀਅਰ ਜ਼ਿਲ੍ਹਾ ਸਕੱਤਰ ਤੇ ਸੀਨੀਅਰ ਆਗੂ ਨੇ, ਜਿਨ੍ਹਾਂ ਨੇ ਆਪ ਪਾਰਟੀ ਦੇ ਬਹੁਤ ਯੋਗਦਾਨ ਪਾਇਆ ਤੇ ਲੋਕ ਇਹਨਾਂ ਨੂੰ ਬਹੁਤ ਮੰਨਦੇ ਵੀ ਨੇ, ਹਰ ਕਾ ਆਪਣੀਆਂ ਸਮੱਸਿਆਵਾਂ ਇਹਨਾਂ ਕੋਲ ਲੈ ਕੇ ਜਾਂਦੇ ਨੇ ਤੇ ਲੋਕਾਂ ਨਾਲ ਅਸੀਂ ਗੱਲ ਕਰਦੇ, ਲੋਕ ਇਹਨਾਂ ਨੂੰ ਪਸੰਦ ਵੀ ਕਰਦੇ ਨੇ। ਤੇ ਦੋਸਤੋ, ਇਹਨਾਂ ਨਾਲ ਸਾਡੇ ਨਾਲ ਲਾਈਨ ਤੇ ਮਸਾਂ ਜੁੜਦੇ, ਬਹੁਤ ਔਖਾ ਟਾਈਮ ਕੱਢਿਆ, ਉਹਨਾਂ ਕਰਦੇ ਹਾਂ ਗੱਲਬਾਤ। ਤਾਂ ਅਮਨ ਜੋਲੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ Aone Punjabi Tv ਦੇ ਪ੍ਰੋਗਰਾਮ ਸਰ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਸੋਢੀ ਸਾਹਿਬ ਤੁਹਾਡਾ ਤੇ Aone Punjabi ਚੈਨਲ ਦਾ ਸਾਨੂੰ ਸਮਾਂ ਦੇਣ ਲਈ ਤੇ ਸਾਡੇ ਨਾਲ ਲਾਈਵ ਹੋਣ ਲਈ।
ਹਾਂ, ਸ਼ੁਕਰੀਆ ਸਰ। ਸਾਡਾ ਸਰ ਬੜਾ ਵੱਡਾ ਹੈ ਨਾ ਮੁੱਦਾ, ਯਾਨੀ ਗਰਮਾ ਗਿਆ। ਦੇਖੋ ਕਿ ਮੇਰੇ ਪਿੱਛੇ ਪੋਸਟਰ ਲਿਖਿਆ ਪਿਆ ਵੀ ਕੌਣ ਸੱਚਾ ਕੌਣ ਝੂਠਾ। ਦੇਖੋ
ਜੀ ਜੀ ਹਾਂਜੀ ਜੀ, ਧੰਨਵਾਦ।
ਦੇਖੋ ਮੈਂ ਮੈਂ ਤੁਹਾਨੂੰ ਦੱਸ ਦਿੰਦਾ ਕਿ ਕੱਲ ਸਵੇਰੇ ਸੁਨੀਲ ਜਾਖੜ ਦਾ ਇੱਕ ਬਿਆਨ ਆਇਆ ਸੀ ਕਿ ਉਹ ਤੁਹਾਨੂੰ ਯਾਦ ਹੋਣਾ ਕਿ ਦਿੱਲੀ ਦੇ ਵਿੱਚ ਇੱਕ ਝਾਂਕੀ ਪੰਜਾਬ ਦੀ ਰੋਕੀ ਗਈ ਹੈ ਨਾ ਗੱਡੀ ਵੀ ਇਹ ਹਾਂ ਪਰੇਡ ਦੀ ਵੀ ਸ਼ਾਮਲ ਹੋਏਗੀ।
ਹਾਂਜੀ ਬਿਲਕੁਲ
ਤਾਂ ਕਿਉਂ ਨਹੀਂ ਸ਼ਾਮਲ ਹੋਏਗੀ? ਕਿਉਂਕਿ ਉਸਦੇ ਵੀ ਦੱਸਿਆ ਗਿਆ ਤਰਕ ਕਿ ਉਹਦੇ ਵਿੱਚ ਨਾ ਅਰਵਿੰਦ ਕੇਜਰੀਵਾਲ ਦੀ ਤੇ ਸੀਐਮ ਭਗਵੰਤ ਮਾਨ ਜੀ ਦੀ ਫੋਟੋ ਹੈ, ਤੇ ਪਰ ਭਗਵਾਨ ਭਗਵੰਤ ਸੀਐਮ ਜਿਹੜੇ ਹੈਗੇ ਸਾਡੇ ਮਾਨ ਜੀ, ਉਹਨਾਂ ਨੇ ਤੁਹਾਨੂੰ ਪਤਾ ਉਹ ਜਿੱਥੇ ਵੀ ਗੱਲ ਕਰਦੇ ਆ ਸਬੂਤਾਂ ਸਮੇਤ ਕਰਦੇ ਆ, ਤਾਂ ਉਹਨਾਂ ਨੇ ਸ਼ਾਮ ਨੂੰ ਇੱਕ ਪ੍ਰੈਸ ਕਾਨਫਰੰਸ ਕਰਕੇ ਯਾਨੀ ਕਿ ਬਹੁਤ ਕਰਾਰਾ ਜਵਾਬ ਦਿੱਤਾ। ਜਾਖੜ ਸਾਹਿਬ ਨੂੰ ਕਿਹਾ ਕਿ ਕਹਿੰਦੇ ਸਬੂਤ ਦਿਓ, ਕਹਿੰਦੇ ਜੇ ਮੈਂ ਕਿੱਥੇ ਵੀ ਝੂਠਾ ਪਾਇਆ ਗਿਆ ਤਾਂ ਕਹਿੰਦੇ ਮੈਂ ਰਾਜਨੀਤੀ ਛੱਡ ਦਾਂਗਾ
ਬਿਲਕੁਲ ਸੋਢੀ ਸਾਹਿਬ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਪਬਲਿਕ ਨੂੰ ਕਿ ਉਹਨਾਂ ਨੇ ਜਿਹੜੀ ਪ੍ਰੈਸ ਕਾਨਫਰੰਸ ਕਰਕੇ ਸਾਫ਼ ਦੱਸਿਆ ਗਿਆ ਵੀ ਜੇ ਉਹਦੇ ਵਿੱਚ ਮੇਰਾ ਕੋਈ ਵੀ ਫੋਟੋ ਜਾਂ ਕੇਜਰੀਵਾਲ ਸਾਹਿਬ ਸਾਡੇ ਜਿਹੜੇ ਮੁੱਖ ਨੇਤਾ ਨੇ ਵੀ ਉਹਨਾਂ ਦੀ ਕੋਈ ਵੀ ਫੋਟੋ ਹੋਏਗੀ ਤਾਂ ਮੈਂ ਰਾਜਨੀਤੀ ਤੋਂ ਸਦਾ ਲਈ ਸੰਨਿਆਸ ਲੈ ਲਾਂਗਾ।
ਜੀ।
ਤੇ ਇਸ ਗੱਲ ਦਾ ਜਵਾਬ ਜਾਖੜ ਸਾਹਿਬ ਨਹੀਂ ਦੇ ਪਾ ਰਹੇ।
ਹਾਂ, ਨਹੀਂ ਨਹੀਂ ਉਹਨਾਂ ਉਹਨਾਂ ਨੇ ਇੱਕ ਗੱਲ ਹੋਰ ਕਹੀ ਹੈ, ਉਹਨਾਂ ਨੇ ਇਹ ਬੜੀ ਵੱਡਾ ਇੱਕ ਤਰਕ ਰੱਖਿਆ ਕਿ ਚਲੋ ਮੈਂ ਤਾਂ ਰਾਜਨੀਤੀ ਛੱਡਾਂਗਾ, ਵੀ ਜੇਕਰ ਮੈਂ ਸਬੂਤ ਨਾ ਦੇ ਸਕਿਆ ਜਾਂ ਮੈਂ ਦੇ ਤੇ ਤਾਂ ਕੀ ਜਾਖੜ ਸਾਹਿਬ ਫਿਰ ਕਹਿੰਦੇ ਕੱਲ ਤੋਂ ਯਾਨੀ ਪੰਜਾਬ ਚ ਨਾ ਵੜਨ ਮੁੜ ਕੇ।
ਜੀ ਜੀ ਹਾਂਜੀ ਹਾਂ ਬਿਲਕੁਲ ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ। ਜੇ ਉਹ ਕਹਿ ਰਹੇ ਨੇ ਵੀ ਮੈਂ ਰਾਜਨੀਤੀ ਛੱਡ ਦਾਂਗਾ ਤਾਂ ਫਿਰ ਜਾਖੜ ਸਾਹਿਬ ਨੂੰ ਵੀ ਪੰਜਾਬ 'ਚ ਨਹੀਂ ਵੜਨਾ ਚਾਹੀਦਾ ਜੀ। ਬਿਲਕੁਲ ਸਹੀ ਤਰਕ ਹੈ ਜੀ ਉਹਨਾਂ ਦਾ।
ਕਿਤਨਾ ਜੋਲੀ ਸਾਹਿਬ, ਕਿਤੇ ਨਾ ਕਿਤੇ ਤੁਹਾਨੂੰ ਇਹ ਨਹੀਂ ਲੱਗ ਰਿਹਾ ਕਿ ਦੇਖੋ ਵੀ ਜਿਹੜੀਆਂ ਪੰਜਾਬ ਦੇ ਵਿੱਚ ਹੈ ਨਾ, ਤੁਹਾਡੀ ਸਰਕਾਰ ਨੂੰ ਦੋ ਸਾਲ ਬਣੇ ਹੋਏ ਨੇ ਤੇ ਪੰਜਾਬ ਦੇ ਲੋਕਾਂ ਦੇ ਵਿੱਚ ਯਾਨੀ ਕਿ ਬਹੁਤ ਜ਼ਿਆਦਾ ਕੰਮ ਕੀਤੇ ਨੇ ਭਗਵੰਤ ਮਾਨ ਜੀ ਨੇ, ਇਹ ਲੋਕਾਂ ਦਾ ਕਹਿਣਾ ਤੇ ਅਸੀਂ ਮੰਨਦੇ ਹਾਂ, ਤੇ ਕਿਤੇ ਨਾ ਕਿਤੇ ਯਾਨੀ ਇਹ ਰਾਜਨੀਤੀ ਸਟੰਟ ਤਾਂ ਨਹੀਂ ਬੀਜੇਪੀ ਦਾ ਵੀ ਅੱਗੇ ਆਉਣ ਲਈ, ਵੀ ਭਗਵੰਤ ਮਾਨ ਸਰਕਾਰ ਨੂੰ ਫੇਲ ਕਰਨ ਦੇ ਲਈ?
ਬਿਲਕੁਲ ਬਿਲਕੁਲ ਸੋਢੀ ਸਾਹਿਬ, ਇਹ ਬਿਲਕੁਲ ਤੁਹਾਡੀ ਗੱਲ ਬਿਲਕੁਲ ਸਹੀ ਹੈ ਜੀ। ਉਹਨਾਂ ਨੂੰ ਪਤਾ ਵੀ ਇਹਨਾਂ ਦਾ ਬਿਲਕੁਲ ਵੀ ਅਕਸ ਹੈ ਨਹੀਂ ਪੰਜਾਬ ਦੇ ਵਿੱਚ ਬੀਜੇਪੀ ਦਾ, ਤੇ ਇਹ ਜਿਹੜੀ ਆਮ ਆਦਮੀ ਸਾਡੀ ਪਾਰਟੀ ਹੈ ਬਹੁਤ ਜ਼ਿਆਦਾ ਵਿਕਾਸ ਕਰ ਰਹੀ ਹੈ, ਚਾਹੇ ਹੈਲਥ ਹੋਵੇ, ਸਕੂਲ ਆਫ ਐਮੀਨੈਂਸ ਹੋਵੇ, ਵਿਕਾਸ ਦੇ ਹਰੇਕ ਕਾਰਜ ਚ ਅੱਗੇ ਜਾ ਰਹੀ ਹੈ।
ਜੀ
ਮੈਂ ਤੁਹਾਨੂੰ ਇੱਕ ਨਾ ਹੋਰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸੋਢੀ ਸਾਹਿਬ ਦੱਸਣਾ ਚਾਹੁੰਦਾ, ਇਹ ਤਾਂ ਮੋਦੀ ਸਾਹਿਬ ਦਾ ਸਾਡੇ ਵੱਸ ਨਹੀਂ ਚੱਲਦਾ, ਇਹ ਤਾਂ ਇੰਡੀਆ ਦੇ ਨਕਸ਼ੇ ਚੋਂ ਪੰਜਾਬ ਨੂੰ ਹੀ ਗਾਇਬ ਕਰ ਦੇਣ ਜੀ।
ਜ਼ਰੂਰ ਜੀ। ਜੋਲੀ ਸਾਹਿਬ, ਇੱਕ ਹੋਰ ਨਾ ਤੁਹਾਨੂੰ ਯਾਦ ਹੋਣਾ ਕਿ ਪਿੱਛੇ ਤੁਸੀਂ ਕਈ ਹੈ ਨਾ ਬਾਹਰਲੇ ਰਾਜਾਂ 'ਚ ਗਏ ਸੀ ਜਦੋਂ ਆਪ ਪਾਰਟੀ ਵੀ ਗਈ ਉੱਥੇ, ਅਸੀਂ ਮੰਨਦੇ ਹਾਂ ਕਿ ਉੱਥੇ ਨਾ ਕਈ ਅੰਕੜੇ ਦੇਖੋ ਆਪ ਪਾਰਟੀ ਦੇ ਖਿਲਾਫ ਵੀ ਹੈ, ਕਿਉਂਕਿ ਆਪ ਪਾਰਟੀ ਪਹਿਲੀ ਵਾਰ ਉਹ ਰਾਜਾਂ 'ਚ ਗਈ ਸੀ, ਤਾਂ ਉੱਥੇ ਕਈ ਸਵਾਲ ਉੱਠੇ, ਲੋਕਾਂ ਨੇ ਉਠਾਏ।
ਜੀ ਹਾਂਜੀ ਜੀ
ਆਪ ਪਾਰਟੀ ਆਮ ਲੋਕਾਂ ਸਾਡੀ ਗੱਲਬਾਤ ਹੋਈ ਕਿ ਵੀ ਜੇਕਰ ਚੋਣਾਂ ਈਵੀਐਮ ਮਸ਼ੀਨਾਂ ਰਾਹੀਂ ਨਾ ਹੁੰਦੀਆਂ ਤਾਂ ਆਪ ਪਾਰਟੀ ਨੂੰ ਉੱਥੇ ਬਹੁਮਤ ਮਿਲ ਸਕਦਾ ਸੀ। ਕੀ ਤੁਹਾਨੂੰ ਲੱਗਦਾ ਨਹੀਂ ਕਿ ਬੀਜੇਪੀ ਈਵੀਐਮ ਮਸ਼ੀਨਾਂ ਦਾ ਫਾਇਦਾ ਚੁੱਕ ਰਹੀ ਹੈ?
ਤਾਂ ਬਿਲਕੁਲ ਸਰ, ਬਿਲਕੁਲ ਜੀ ਸੋਢੀ ਸਾਹਿਬ, ਮੈਂ ਖੁਦ ਚਾਰ ਤੋਂ ਪੰਜ ਮਹੀਨੇ ਮੱਧ ਪ੍ਰਦੇਸ਼ ਦੇ ਵਿੱਚ ਲਗਾਤਾਰ ਲਗਾ ਕੇ ਆਏ ਜੀ, ਤੇ ਉੱਥੇ ਬਹੁਤ ਵਧੀਆ ਉਤਸ਼ਾਹ ਸੀ ਲੋਕਾਂ ਦੇ ਵਿੱਚ।
ਜੀ
ਇੱਕ ਇੱਕ ਲੱਖ ਤੋਂ ਸੱਤਰ ਅੱਸੀ ਹਜ਼ਾਰ ਤੋਂ ਲੱਖ ਬੰਦਿਆਂ ਦੀ ਰੈਲੀਆਂ ਹੋਈਆਂ ਨੇ ਸਾਡੀਆਂ, ਬਹੁਤ ਉਤਸ਼ਾਹ ਸੀਗਾ। ਸਿਰਫ ਇਹੀ ਹੈ ਜੀ, ਕਿਉਂਕਿ ਦੇਖੋ ਜਦ ਤੱਕ ਈਵੀਐਮ ਹੈ ਜੀ ਤਾਂ ਮੋਦੀ ਨੂੰ ਕੋਈ ਨਹੀਂ ਹਰਾ ਸਕਦਾ ਜੀ। ਬੈਲਟ ਪੇਪਰ ਨਾਲ ਕਰਾ ਕੇ ਦੇਖ ਲਓ, ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਜਾਣਗੀਆਂ ਜੀ।
ਜੀ, ਕਿਉਂਕਿ ਕਿਉਂਕਿ ਨਾ ਅਸੀਂ ਅਸੀਂ ਦੇਖੋ ਇਹ ਵੀ ਦੇਖਦੇ ਆਏ ਹਾਂ ਕਿ ਜਦੋਂ ਤੋਂ ਭਗਵੰਤ ਮਾਨ ਸੀਐਮ ਬਣੇ ਨੇ ਹੈ ਨਾ, ਇਹਨਾਂ ਦੀਆਂ ਪਹਿਲਾਂ ਤਿੰਨ ਸੀਟਾਂ ਬੀਜੇਪੀ ਦੀਆਂ ਪਿਛਲੇ ਵਾਰ ਤੁਹਾਨੂੰ ਯਾਦ ਹੋਣੀਆਂ, ਤੇ ਜੋ ਅੱਜ ਇਹਨਾਂ ਦੇ ਕੰਮ ਨੇ ਹੈ ਨਾ, ਜੋ ਅੱਜ ਕੰਮ ਨੇ, ਮੇਰੀ ਸਵੇਰੇ ਲਾਈਵ ਗੱਲਬਾਤ ਹੋਈ ਹੈ, ਉਹ ਕਹਿੰਦੇ ਤੁਹਾਡੀਆਂ ਤਿੰਨ ਤੋਂ ਇਹ ਜ਼ੀਰੋ ਰਹਿ ਜਾਏਗੀ, ਤਾਂ ਕਿਤੇ ਨਾ ਕਿਤੇ ਕਹਿੰਦੇ ਲੋਕ ਇਹਨਾਂ ਨੂੰ ਨਕਾਰ ਰਹੇ ਨੇ ਬੀਜੇਪੀ ਨੂੰ।
ਜੀ ਹਾਂ ਬਿਲਕੁਲ ਜੀ, ਬਿਲਕੁਲ। ਤੁਸੀਂ ਸੋਢੀ ਸਾਹਿਬ ਦੇਖਿਓ ਲੋਕ ਸਭਾ ਦੀ ਚੋਣਾਂ ਦੇ ਵਿੱਚ ਇਹਨਾਂ ਦਾ ਪੰਜਾਬ ਦੇ ਵਿੱਚ ਹਾਲ ਕੀ ਹੋਣਾ ਜੀ, ਕਿਉਂਕਿ ਲੋਕ ਹੁਣ ਪਹਿਲਾਂ ਵਰਗੇ ਨਹੀਂ ਰਹੇ, ਲੋਕ ਹੁਣ ਜਾਗਰੂਕ ਹੋ ਚੁੱਕੇ ਨੇ ਤੇ ਉਹ ਭਲੀ ਭਾਂਤੀ ਜਾਣਦੇ ਨੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਿੰਨੇ ਕੁ ਕੰਮ ਕਰੇ ਨੇ।
ਜੀ ਜੀ
ਅਸੀਂ ਜਿਹੜੀ ਵੀ ਵੋਟ ਮੰਗਣੀ ਹੈ ਸੋਢੀ ਸਾਹਿਬ, ਅਸੀਂ ਸਿਰਫ ਆਪਣੇ ਕੰਮ ਤੇ ਵਿਕਾਸ ਦੇ ਆਧਾਰ ਤੇ ਮੰਗਣੀ ਹੈ, ਨਾ ਕਿ ਇਹਨਾਂ ਦੇ ਬੀਜੇਪੀ ਦੇ ਜੁਮਲਿਆਂ ਵਾਂਗੂ ਮੰਗਣੀ ਹੈ ਵੀ ਅਸੀਂ ਪੰਦਰਾਂ ਲੱਖ ਦੇ ਦਾਂਗੇ ਤੁਹਾਡੇ ਨੂੰ, ਇਹ ਕਰ ਦਾਂਗੇ ਤੁਹਾਡੇ ਲਈ, ਉਹ ਕਰ ਦਾਂਗੇ।
ਜੀ ਜੀ ਜੀ
ਅਸੀਂ ਵਿਕਾਸ ਦੇ ਕੰਮਾਂ ਦੇ ਆਧਾਰ ਤੇ ਵੋਟ ਮੰਗਾਂਗੇ ਤੇ ਤੇਰਾਂ ਦੀਆਂ ਤੇਰਾਂ ਸੀਟਾਂ ਤੁਹਾਡੇ ਸਾਹਮਣੇ ਪੂਰੀ ਮੈਜੋਰਟੀ ਨਾਲ ਲੈ ਕੇ ਜਾਵਾਂਗੇ ਜੀ।
ਜੀ। ਔਰ ਜੋਲੀ ਸਾਹਿਬ, ਮੈਂ ਤੁਹਾਨੂੰ ਇੱਕ ਹੋਰ ਅਪਡੇਟ ਦੇਣਾ, ਮੈਂ ਸਵੇਰੇ ਇੱਕ ਲਾਈਵ ਕੀਤਾ ਸੀ ਕਿ ਤੁਹਾਨੂੰ ਯਾਦ ਹੋਣਾ ਕਿ ਕੱਲ ਕਤਰ ਦੇ ਵਿੱਚ ਆਪਣੀ ਨੇਵੀ ਦੇ ਨਾ ਅੱਠ ਯਾਨੀ ਇਹ ਅਫਸਰ ਸੀ ਕੈਪਟਨ ਰੈਂਕ ਦੇ, ਉਹਨਾਂ ਨੂੰ ਫਾਂਸੀ ਸਜ਼ਾ ਹੋਈ ਸੀ।
ਹਾਂ ਜੀ ਜੀ
ਉੱਥੇ ਸਪੈਸ਼ਲ ਹੈ ਨਾ ਮੋਦੀ ਸਾਹਿਬ ਪਿਛਲੇ ਮਹੀਨੇ ਗਏ, ਮੀਟਿੰਗ ਕਰਕੇ ਆਏ, ਉਹਨਾਂ ਦੀ ਫਾਂਸੀ ਸਜ਼ਾ ਮਾਫ ਹੋ ਗਈ। ਬੜੀ ਵਧੀਆ ਗੱਲ ਹੈ ਨਾ, ਅੱਠ ਕਰੋੜ ਰਾਹਤ ਮਿਲੀ। ਪਰ ਉੱਥੇ ਇੱਕ ਸਵਾਲ ਉੱਠਿਆ ਕਿ ਜਦੋਂ ਸਾਡੇ ਬੰਦੀ ਸਿੰਘਾਂ ਰਿਹਾਈ ਦੀ ਗੱਲ ਨੇ, ਇਹ ਭਾਈ ਰਾਜੋਆਣਾ ਜਿਹਦੇ ਦੇਖੋ ਸਤਾਈ ਅਠਾਈ ਸਾਲ ਹੋ ਗਏ ਜੇਲ੍ਹ 'ਚ, ਉਹਨਾਂ ਦੀ ਗੱਲ ਮੋਦੀ ਸਾਹਿਬ ਕਰਦੇ ਹੀ ਨਹੀਂ।
ਜੀ ਜੀ ਹਾਂ ਜੀ। ਦੇਖੋ, ਤੁਸੀਂ ਇਹ ਦੇਖੋ ਜੀ, ਉੱਥੇ ਫੌਜੀਆਂ ਨੇ ਪਤਾ ਨਹੀਂ ਸਹੀ ਕਰਿਆ, ਚਲੋ ਜੋ ਕਰਿਆ ਉਹਨਾਂ ਦੀ ਸਜ਼ਾ ਮਾਫ ਕਰਾਈ, ਵਧੀਆ ਗੱਲ।
ਹਾਂ
ਪਰ ਜਿਹੜੇ ਤੁਸੀਂ ਇੱਥੇ ਦੇਖੋ ਸਾਡੇ ਬੰਦੀ ਸਿੰਘ ਕਈ ਸਾਲਾਂ ਤੋਂ ਜੇਲ੍ਹਾਂ 'ਚ ਬੈਠੇ ਨੇ, ਉਹਨਾਂ ਦੀ ਆਵਾਜ਼ ਕਿਉਂ ਨਹੀਂ ਚੱਕਦੇ ਜੀ?
ਜੀ
ਉਹਨਾਂ ਲਈ ਕਿਉਂ ਨਹੀਂ ਬੋਲਦੇ ਇਹ?
ਜੀ
ਜਦ ਕਿ ਉਹ ਤਾਂ ਇੰਡੀਆ ਦੇ ਵਿੱਚ, ਇੰਡੀਆ ਤੋਂ ਬਾਹਰ ਇਹ ਸਜ਼ਾ ਮਾਫ ਕਰਾ ਦਿੰਦੇ ਨੇ ਤੇ ਇੰਡੀਆ ਵਿੱਚ ਬੈਠੇ ਉਹਨਾਂ ਤੇ ਇਹਨਾਂ ਦਾ ਕੋਈ ਧਿਆਨ ਹੀ ਨਹੀਂ ਹੈਗਾ
ਜੀ ਜੀ। ਉੱਥੇ ਨਾ ਜੋਲੀ ਸਾਹਿਬ, ਤੁਸੀਂ ਆਪ ਪਾਰਟੀ ਨਾਲ ਸੰਬੰਧਿਤ ਹੋ, ਪਰ ਮੈਂ ਦੇਖੋ ਮੇਰਾ ਚੈਨਲ ਨਿਡਰ ਨਿਰਪੱਖ ਹੈ, ਮੈਂ ਡਰਦਾ ਨਹੀਂ, ਮੇਰੀ ਗੱਲ ਦਾ ਗੁੱਸਾ ਨਾ ਕਰਿਓ।
ਜੀ। ਜੀ
ਦੇਖੋ, ਸੰਸਦ ਦੇ ਵਿੱਚ ਯਾਨੀ ਕਿ ਅਮਿਤ ਸ਼ਾਹ ਬੋਲੇ ਤਾਂ ਉੱਥੇ ਸੁਖਬੀਰ ਬਾਦਲ ਦੀ ਵਾਈਫ ਬੋਲੀ ਹੈ ਨਾ, ਉਹ ਉਹਨੇ ਠੋਕਵਾਂ ਜਵਾਬ ਦਿੱਤਾ।
ਜੀ
ਅਸੀਂ ਮੰਨਦੇ ਹਾਂ ਉਹਨਾਂ ਨੇ ਬੰਦੀ ਸਿੰਘ ਦੀ ਗੱਲ ਕੀਤੀ, ਪਰ ਮੈਂ ਕਈ ਵਾਰ ਇਹ ਬੋਲਦਾ ਹੁੰਨਾ ਕਿ ਤੁਹਾਡੇ ਭਗਵੰਤ ਮਾਨ ਜੀ ਸੀਐਮ ਨੇ ਵਧੀਆ ਕੰਮ ਕਰ ਰਹੇ, ਨੋ ਡਾਊਟ, ਪਰ ਭਾਜੀ ਅੱਜ ਤੱਕ ਨਾ ਕੋਈ ਵੀ ਆਮ ਆਦਮੀ ਪਾਰਟੀ ਦਾ ਨੇਤਾ ਇਸ ਮੁੱਦੇ ਤੇ ਬੋਲੇ ਬੋਲਿਆ ਹੀ ਨਹੀਂ।
ਜੀ।
ਦੇਖੋ
ਨਹੀਂ ਦੇਖੋ ਸੋਢੀ ਸਾਹਿਬ, ਕੁਝ ਗੱਲਾਂ ਹੁੰਦੀਆਂ ਨੇ ਜੀ ਹਾਈ ਕਮਾਂਡ ਦੇ ਲੈਵਲ ਦੀਆਂ, ਹੈ ਨਾ, ਤੇ ਉਹਦੇ ਵਿੱਚੋਂ ਲੱਗੇ ਹੋਏ ਨੇ ਜੀ।
ਜੀ
ਉਹ ਦੇਖੋ ਤੁਸੀਂ ਹੁਣ ਆਪਣੇ ਇੱਕ ਭਾਈ ਕਿਹੜੇ ਕੌਕੇ ਕਲਾਂ ਵਾਲੇ ਨੇ ਜਿਹੜੇ ਜੀ, ਉਹਨਾਂ ਦੀ ਫਾਈਲ ਦੇਖੋ, ਉਹਨਾਂ ਨੇ ਅੱਜ ਤੱਕ ਕਿੰਨੀਆਂ ਸਰਕਾਰਾਂ ਲੰਘ ਗਈਆਂ ਜੀ।
ਹਾਂਜੀ
ਇਹ ਬਾਨਵੇਂ ਤਰਾਨਵੇਂ ਦਾ ਕੇਸ ਹੈ, ਸ਼ਾਇਦ ਤੁਹਾਨੂੰ ਪਤਾ ਹੋਵੇਗਾ, ਜਿਨ੍ਹਾਂ ਦੇ ਟੋਟੇ ਕਰਕੇ ਨਹਿਰ 'ਚ ਸੁੱਟ ਦਿੱਤੇ ਗਏ ਸੀ।
ਜੀ ਜੀ
ਉਹਨਾਂ ਦੀ ਫਾਈਲ ਅਕਾਲੀ ਦਲ ਦੀ ਸਰਕਾਰ ਦਸ ਸਾਲ ਰਹੀ ਹੈ, ਦਸ ਸਾਲ ਇਹਦੀ ਸਰਕਾਰ ਰਹੀ ਹੈ ਕਾਂਗਰਸ ਦੀ, ਇਹਨਾਂ ਨੇ ਕੋਈ ਵੀ ਕਦਮ ਨਹੀਂ ਚੱਕਿਆ।
ਜੀ
ਤੁਸੀਂ ਇਹ ਦੇਖੋ ਫਾਈਲ ਖੋਲੀ ਹੈ ਜੀ, ਹੁਣ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਖੋਲੀ ਹੈ ਜੀ। ਇਹ ਹੌਲੀ ਹੌਲੀ ਕਰਕੇ ਸਟੈਪ ਬਾਈ ਸਟੈਪ ਕਰ ਰਹੇ ਨੇ ਜੀ ਕੰਮ।
ਜੀ। ਮੈਂ ਮੈਂ ਆਪਣੇ ਚੈਨਲ ਦੇ ਲੋਕਾਂ ਨੂੰ ਪਹਿਲਾਂ ਵੀ ਕਈ ਵਾਰ ਦੱਸ ਚੁੱਕਿਆ ਕਿ ਜਦ ਦੀ ਭਗਵੰਤ ਮਾਨ ਸਰਕਾਰ ਬਣੀ ਹੈ ਨਾ, ਤੇ ਕਈ ਬਹੁਤ ਜ਼ਿਆਦਾ ਨੌਕਰੀ ਦਿੱਤੀ ਗਈਆਂ, ਕਈ ਗਰੀਬ ਘਰਾਂ ਦੀਆਂ ਕੁੜੀਆਂ ਜੱਜ ਬਣੀਆਂ ਨੇ, ਤੇ ਕਈ ਲੋਕਾਂ ਨਾਲ ਮੇਰੀ ਗੱਲ ਹੁੰਦੀ ਹੈ ਨੌਜਵਾਨਾਂ ਨਾਲ, ਜੋ ਕਹਿੰਦੇ ਨੇ ਕਿ ਵੀ ਅਸੀਂ ਬਾਹਰ ਜਾਣ ਬਾਰੇ ਸੋਚਦੇ ਸੀ, ਅਸੀਂ ਹੁਣ ਛੱਡਤਾ, ਵੀ ਸਾਨੂੰ ਹੁਣ ਇੱਕ ਮਾਨ ਸਰਕਾਰ ਤੇ ਉਮੀਦ ਜਾਗੀ ਹੈ ਕਿ ਸਾਨੂੰ ਬਗੈਰ ਸਿਫਾਰਸ਼ ਤੋਂ, ਬਗੈਰ ਪੈਸੇ ਤੋਂ ਨੌਕਰੀ ਮਿਲੇਗੀ।
ਹਾਂਜੀ ਜੀ। ਦੇਖੋ ਸੋਢੀ ਸਾਹਿਬ, ਤੁਸੀਂ ਵੀ ਪੱਤਰਕਾਰ ਭਾਈਚਾਰੇ 'ਚ ਬਹੁਤ ਸਮੇਂ ਤੋਂ ਹੋ, ਹਨਾ, ਤੁਸੀਂ ਵੀ ਪੋਲੀਟਿਕਸ ਦੇਖਦੇ ਆ ਰਹੇ ਹੋ ਕਾਫੀ ਸਮੇਂ ਤੋਂ।
ਜੀ ਜੀ ਜੀ
ਤੁਸੀਂ ਅੱਜ ਤੱਕ ਕਦੇ, ਤੁਹਾਡੀ ਬੜੀ ਵਧੀਆ ਗੱਲ ਹੈ, ਤੁਸੀਂ ਅੱਜ ਤੱਕ ਕਦੇ ਦੇਖਿਆ ਜੀ ਕਿਸੇ ਰਿਕਸ਼ੇ ਵਾਲੇ ਦੀ, ਕਿਸੇ ਬੱਸ ਕੰਡਕਟਰ ਦੀ, ਸਿਕਿਉਰਿਟੀ ਗਾਰਡ ਦੀ ਬੇਟੀ ਅੱਜ ਤੱਕ ਜੱਜ ਲੱਗੇ ਹੋਵੇ?
ਜੀ ਜੀ
ਜੀ। ਉਹਦਾ ਕਾਰਨ ਇਹ ਰਿਹਾ ਸੋਢੀ ਸਾਹਿਬ, ਪਹਿਲਾਂ ਜਿੰਨੇ ਵੀ ਸਰਕਾਰਾਂ ਰਹੀਆਂ ਨੇ ਉਹ ਪੈਸੇ ਲੈ ਕੇ ਜੱਜ ਬਣਾਉਂਦੀਆਂ ਰਹੀਆਂ, ਕੀਮਤ ਲੱਗਦੀ ਸੀ ਉਹਨਾਂ ਦੀ।
ਜੀ
ਹੁਣ ਤੁਸੀਂ ਆਪ ਦੇਖ ਸਕਦੇ ਹੋ ਵੀ ਇਮਾਨਦਾਰ ਸਰਕਾਰ ਹੈ ਜਿਹਦੇ 'ਚ ਕੋਈ ਸਿਕਿਉਰਿਟੀ ਵਾਲਾ, ਰਿਕਸ਼ੇ ਵਾਲਾ, ਹਨਾ, ਇਹਨਾਂ ਦੇ ਬੱਚੇ ਜੱਜ ਲੱਗ ਰਹੇ ਨੇ ਜੀ।
ਹਾਂ ਹਾਂ
ਇੱਥੋਂ ਤੁਸੀਂ ਆਪ ਹਿਸਾਬ ਲਾ ਸਕਦੇ ਹੋ ਵੀ ਸਰਕਾਰ ਕਿੰਨਾ ਕੁ ਵਧੀਆ ਕੰਮ ਕਰ ਰਹੀ ਹੈ ਜੀ।
ਜੋਲੀ ਸਾਹਿਬ, ਇੱਕ ਇੱਕ ਹੋਰ ਵਧੀਆ ਗੱਲ ਤੁਹਾਨੂੰ ਪੁੱਛਦਾ, ਤੁਹਾਨੂੰ ਅਪਡੇਟ ਆ ਗਈ ਹੋਣੀ ਕਿ ਅੱਜ ਵਿਕਰਮ ਮਜੀਠੀਆ ਜੋ ਕਿ ਡਰੱਗ ਕੇਸ ਦੇ ਵਿੱਚ ਹੈ ਨਾ, ਉਹ ਦੱਸੇ ਜਾ ਰਹੇ ਨੇ, ਅੱਜ ਉਹ ਸਿੱਟ 'ਚ ਚੌਥੀ ਵਾਰ ਪੇਸ਼ ਹੋਏ ਨੇ ਤੇ ਉਹਨਾਂ ਨੇ ਬੜਾ ਇੱਕ ਵੱਡਾ ਬਿਆਨ ਦਿੱਤਾ ਭਗਵੰਤ ਮਾਨ ਜੀ ਦੇ ਬਾਰੇ।
ਜੀ ਜੀ ਜੀ
ਕਹਿੰਦੇ ਵੀ ਭਗਵੰਤ ਮਾਨ ਮੇਰੇ ਝੂਠਾ ਫਸਾ ਰਿਹਾ, ਏਦਾਂ ਹੀ ਕਿਹਾ ਉਹਨਾਂ ਨੇ, ਮੈਂ ਖਬਰ ਹੀ ਨਸ਼ਰ ਹੋਏਗੀ ਘੰਟੇ ਬਾਅਦ।
ਜੀ
ਤੇ ਕਹਿੰਦੇ ਉਹਨਾਂ ਨੇ ਪਤਾ ਕੀ ਗੱਲ ਕਹੀ ਹੈ, ਕਹਿੰਦੇ ਭਗਵੰਤ ਮਾਨ ਨਾ ਹੁਣ ਸਿੱਟ ਦਾ ਯਾਨੀ ਕਿ ਮੁੱਖ ਉਹ ਚਿਹਰਾ ਬਣਨਾ ਚਾਹੁੰਦਾ, ਇਹਨੂੰ ਕਹਿੰਦੇ ਚਿਹਰਾ ਬਣਾ ਦਿਓ, ਕਹਿੰਦੇ ਮੈਂ ਡਰਦਾ ਨਹੀਂ ਕਿਸ ਤੋਂ।
ਜੀ ਜੀ
ਦੇਖੋ
ਨਹੀਂ, ਦੇਖੋ, ਇਹ ਜਿਹੜਾ ਕੇਸ ਚੱਲ ਰਿਹਾ ਕੋਈ ਅੱਜ ਦਾ ਤਾਂ ਚੱਲ ਨਹੀਂ ਰਿਹਾ, ਦੋ ਸਾਲ ਤੋਂ ਤਾਂ ਚੱਲ ਨਹੀਂ ਰਿਹਾ ਹੈਗਾ ਵੀ ਭਗਵੰਤ ਮਾਨ ਨੇ ਇਹਦੇ ਤੇ ਕੋਈ ਪਰਚਾ ਪਵਾਤਾ।
ਜੀ ਜੀ ਹਾਂਜੀ ਹਾਂਜੀ ਜੀ
ਠੀਕ ਹੈ, ਇਹ ਚੀਜ਼ਾਂ ਜੱਗ ਜ਼ਾਹਿਰ ਨੇ। ਇਹ ਕਾਨੂੰਨ ਹੈ, ਜਿਹੜਾ ਕਾਨੂੰਨ ਹੈ ਉਹ ਆਪਣੇ ਤਰੀਕੇ ਨਾਲ ਚੱਲਦਾ, ਉਹ ਕਿਸੇ ਦੇ ਵੀ ਕਹੇ ਅਨੁਸਾਰ ਨਹੀਂ ਚੱਲਦਾ ਹੈਗਾ।
ਜੀ
ਕਾਨੂੰਨ ਆਪਣਾ ਕੰਮ ਕਰ ਰਿਹਾ, ਇਹਦੇ ਵਿੱਚ ਭਗਵੰਤ ਮਾਨ ਸਾਹਿਬ ਦਾ, ਸੀਐਮ ਸਾਹਿਬ ਦਾ ਕੋਈ ਰੋਲ ਨਹੀਂ ਹੈਗਾ।
ਜੀ ਜੀ
ਦੇਖੋ, ਉਹਨਾਂ ਨੂੰ ਇੱਕ ਬਹਾਨਾ ਚਾਹੀਦਾ। ਦੇਖੋ, ਜਿਹੜਾ ਉਹਨਾਂ ਨੇ ਕਰਮ ਕਰਿਆ ਉਹਦੀ ਸਜ਼ਾ ਉਹਨਾਂ ਨੂੰ ਭੁਗਤਣੀ ਪਏਗੀ ਮਜੀਠੀਆ ਸਾਹਿਬ ਨੂੰ।
ਜੀ।
ਹੁਣ ਉਹ ਕਰ ਕੀ ਰਹੇ ਨੇ? ਉਹ ਆਪਣੀ ਜਿਹੜੇ ਗਲਤ ਕੰਮ ਕੀਤੇ ਹੋਏ ਨੇ ਉਹਨਾਂ ਦੇ ਇਲਜ਼ਾਮ ਸਾਡੇ ਮੁੱਖ ਮੰਤਰੀ ਸਾਹਿਬ ਤੇ ਲਗਾ ਰਹੇ ਨੇ।
ਔ- ਔ- ਔਰ ਦੇਖੋ, ਆਪਣੇ ਜਿਹੜੇ ਪਟਿਆਲਾ ਤੋਂ ਹੈ ਨਾ ਅਜੀਤਪਾਲ ਕੋਹਲੀ ਐਮਐਲਏ ਨੇ, ਉਹਨਾਂ ਨੇ ਇੱਕ ਪਿਛਲੇ ਮਹੀਨੇ ਬੜਾ ਵਧੀਆ ਲਾਈਵ ਕੀਤਾ ਸੀ, ਮੇਰੀ ਉਹਨਾਂ ਨਾਲ ਗੱਲਬਾਤ ਵੀ ਹੋਈ ਤੇ ਉਹਨਾਂ ਨੇ ਕਿਹਾ, ਇੱਕ ਬੜਾ ਵਧੀਆ ਮੁੱਦਾ ਚੱਕਿਆ ਸ਼ਹਿਰ ਦਾ।
ਜੀ
ਕਹਿੰਦੇ ਵੀ ਜਿਹੜਾ ਪੁਰਾਣਾ ਬੱਸ ਸਟੈਂਡ ਹੈਗਾ ਸੀ, ਕਹਿੰਦੇ ਉੱਥੇ ਲੋਕ ਮੈਨੂੰ ਮਿਲਦੇ ਨੇ, ਬਹੁਤ ਦੁਖੀ ਨੇ।
ਜੀ
ਕਹਿੰਦੇ ਮੈਂ ਯਾਨੀ ਕਿ ਪਾਰਲੀਮੈਂਟ 'ਚ ਮੁੱਦਾ ਚੁੱਕਿਆ, ਦੁਬਾਰਾ ਚੁੱਕਾਂਗਾ ਵੀ ਇਹ ਸਾਡਾ ਨਵਾਂ ਬੱਸ ਸਟੈਂਡ ਉਹ ਵੀ ਸਾਡਾ ਬਣਾਇਆ, ਪਰ ਕਹਿੰਦੇ ਉਹ ਲੋਕਾਂ ਦੀ ਨੌਕਰੀ ਕਈ ਯਾਨੀ ਬੇਰੁਜ਼ਗਾਰ ਹੋ ਗਏ। ਚਲੋ ਵਧੀਆ ਗੱਲ ਹੈ ਵੀ ਉਹ ਲੋਕਾਂ ਬਾਰੇ ਸੋਚ ਰਹੇ ਨੇ। ਦੇਖੋ
ਦੇਖੋ ਜੀ, ਜਿਹੜੇ ਸਾਡੇ ਐਮਐਲਏ ਸਾਹਿਬ ਨੇ ਅਜੀਤਪਾਲ ਸਿੰਘ ਕੋਹਲੀ ਜੀ, ਸਾਨੂੰ ਬਹੁਤ ਮਾਣ ਮਹਿਸੂਸ ਹੁੰਦਾ ਵੀ ਅਸੀਂ ਉਹਨਾਂ ਦੀ ਗਾਈਡੈਂਸ ਦੇ ਵਿੱਚ ਉਹਨਾਂ ਦੇ ਅੰਦਰ ਰਹਿ ਕੇ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਕੰਮ ਕਰਦੇ ਹਾਂ।
ਜੀ ਜੀ
ਤੇ ਉਹ ਇੱਕ ਵਾਰ ਨਹੀਂ ਜੀ, ਉਹ ਵਿਧਾਨ ਸਭਾ 'ਚ ਕਈ ਵਾਰ ਇਹ ਮੁੱਦਾ ਚੱਕ ਚੁੱਕੇ ਨੇ ਤੇ ਬਹੁਤ ਜਲਦੀ ਇਸ ਚੀਜ਼ ਤੇ ਐਕਸ਼ਨ ਵੀ ਹੋਏਗਾ।
ਜੀ
ਜਿਹੜਾ ਆਪਣਾ ਲੋਕਲ ਬੱਸ ਸਟੈਂਡ ਹੈ ਉਹ ਬਹੁਤ ਛੇਤੀ ਕੋਈ ਨਾ ਕੋਈ ਉਹਦੇ ਤੇ ਕਾਰਵਾਈ ਹੋਏਗੀ, ਇਹ ਸੀਐਮ ਸਾਹਿਬ ਵੀ ਕਹਿ ਚੁੱਕੇ ਨੇ ਜੀ।
ਹਾਂਜੀ ਜੀ। ਅ, ਅ, ਦੇਖੋ ਇਹ ਇਹ ਨਾ ਇਹ ਜਿਹੜੀ ਇਹ ਜਾਖੜ ਸਾਹਿਬ ਬੋਲ ਦਿੰਦੇ ਆ, ਤੁਹਾਨੂੰ ਯਾਦ ਹੋਣਾ ਕਿ ਕੈਪਟਨ ਅਮਰਿੰਦਰ ਸਿੰਘ ਜਿਨ੍ਹਾਂ ਨੇ ਹੈ ਨਾ ਗੁਟਕਾ ਸਾਹਿਬ ਤੇ ਸਹੁੰ ਖਾਧੀ ਸੀ, ਹੈ ਨਾ, ਯਾਦ ਹੈ ਤੁਹਾਨੂੰ, ਨਸ਼ਾ ਛਡਾਵਾਂਗਾ, ਮੁੱਖ ਮੰਤਰੀ ਬਣੇ।
ਬਿਲਕੁਲ ਬਿਲਕੁਲ ਜੀ, ਬਿਲਕੁਲ ਵੀ ਨਸ਼ਾ ਮੈਂ ਚਾਰ ਮਹੀਨਿਆਂ 'ਚ ਖਤਮ ਕਰ ਦਾਂਗਾ ਜੀ।
ਹਾਂ, ਉਹ ਉਹ ਨਸ਼ਾ ਖਤਮ ਨਹੀਂ ਹੋਇਆ, ਉਲਟਾ ਲੋਕਾਂ ਦੇ ਨਜਾਇਜ਼ ਤੇ ਝੂਠੇ ਪਰਚੇ ਜਿਹੜੇ ਮੁੰਡੇ ਪੜ੍ਹ ਰਹੇ ਸੀ ਉਹਨਾਂ ਦੇ ਪਾਏ ਗਏ। ਦੇਖੋ
ਬਿਲਕੁਲ। ਤੁਸੀਂ ਸੋਢੀ ਸਾਹਿਬ, ਮੈਂ ਤੁਹਾਨੂੰ ਇੱਕ ਹੋਰ ਦੱਸਣਾ ਚਾਹੁੰਦਾ, ਤੁਸੀਂ ਪੂਰੇ ਦੋ ਸਾਲ ਦਾ ਇਹਦਾ ਬਿਊਰਾ ਕੱਢ ਕੇ ਦੇਖਿਓ ਵੀ ਕਿੰਨੇ ਸਮਗਲਰ, ਕਿੰਨੇ ਚਿੱਟੇ ਦੇ ਵਪਾਰੀ, ਕਿੰਨੇ ਤਾਦਾਦ ਦੇ ਵਿੱਚ ਇਹ ਖੇਪਾਂ ਫੜੀਆਂ ਗਈਆਂ ਨੇ ਜੀ ਹਥਿਆਰਾਂ ਦੀਆਂ, ਤੇ ਨਸ਼ੇ ਵੱਲ ਬਹੁਤ ਜ਼ਿਆਦਾ ਨੱਥ ਪੈ ਗਈ।
ਜ਼ਰੂਰ। ਜੀ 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 ਜੀ
ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਪੰਜਾਬ ਇੱਕ ਰੰਗਲਾ ਪੰਜਾਬ ਬਣੇਗਾ ਤੇ ਨਸ਼ਾ ਮੁਕਤ ਪੰਜਾਬ ਹੋਏਗਾ, ਬਿਲਕੁਲ ਹੋਏਗਾ। ਇਹ ਗੱਲ ਤੁਸੀਂ ਅੱਜ ਮੇਰੀ ਨੋਟ ਕਰ ਸਕਦੇ ਹੋ, ਡਾਇਰੀ 'ਚ ਚਾਹੇ ਲਿਖ ਲਓ
ਜੀ ਜੀ ਜੀ। ਔਰ ਔਰ ਇੱਕ ਬੜੀ ਵਧੀਆ ਸਾਨੂੰ ਦਰਸ਼ਕ ਦਿੰਦੇ ਨੇ ਅਪਡੇਟ ਕਿ ਬਹੁਤ ਵਧੀਆ ਅਪਡੇਟ ਦਿੰਦੇ ਆ ਕਿ ਕਹਿੰਦੇ ਵੀ ਨਾ ਅ, ਜਦ ਦੀ ਭਗਵੰਤ ਮਾਨ ਸਰਕਾਰ ਬਣੀ ਹੈ, ਬਹੁਤ ਵੱਡੀ, ਅਸੀਂ ਵੀ ਦੇਖਦੇ ਅਸੀਂ ਗੌਰਾ ਕੀਤੀਆਂ ਨੇ।
ਜੀ।
ਸਭ ਤੋਂ ਪਹਿਲਾਂ ਪਟਵਾਰੀ ਹੈ ਨਾ ਉਹ ਫੜੇ ਗਏ ਰਿਸ਼ਵਤ ਲੈਂਦੇ, ਫਿਰ ਪੁਲਿਸ ਵਾਲੇ ਵੀ ਅੰਦਰ ਕੀਤੇ, ਤੇ ਸਭ ਤੋਂ ਵੱਡੀ ਗੱਲ ਉਹ ਬਠਿੰਡੇ ਐਸਐਚਓ ਕਰਮਜੀਤ ਕੌਰ ਸਦਰ ਥਾਣੇ 'ਚ, ਉਹਨੂੰ ਨਾਲ ਦੀ ਸਸਪੈਂਡ ਕੀਤਾ ਭਗਵੰਤ ਮਾਨ ਜੀ ਨੇ, ਜੋ ਕਿ ਸ਼ਰੇਆਮ ਪੈਸੇ ਮੰਗ ਰਹੀ ਸੀ ਇੱਕ ਗਰੀਬ ਔਰਤ ਤੋਂ।
ਜੀ ਦੇਖੋ ਸੋਢੀ ਸਾਹਿਬ, ਇਹ ਸਾਡੇ ਸੀਐਮ ਸਾਹਿਬ ਦਾ ਬਹੁਤ ਦਿਸ਼ਾ ਸਿੱਧੇ ਦਿਸ਼ਾ ਨਿਰਦੇਸ਼ ਨੇ, ਚਾਹੇ ਕੋਈ ਐਮਐਲਏ ਹੈ, ਚਾਹੇ ਸਾਡਾ ਕੋਈ ਮੰਤਰੀ ਹੈ, ਚਾਹੇ ਕਿਸੇ ਵੀ ਲੈਵਲ ਦਾ ਸਰਕਾਰੀ ਅਫਸਰ ਹੈ, ਉਹ ਕੋਈ ਵੀ ਗਲਤ ਕੰਮ ਕਰੇਗਾ ਤਾਂ ਉਹਨੂੰ ਬਖਸ਼ਿਆ ਨਹੀਂ ਜਾਏਗਾ ਜੀ।
ਆਪਾਂ ਨਾ ਦੁਬਾਰਾ ਅਮਨ ਜੀ ਮੁੱਦੇ ਤੇ ਆਉਂਦੇ ਹਾਂ, ਮੇਰੇ ਨਾਲ ਵਿੱਚ ਦਰਸ਼ਕ ਜੁੜ ਰਹੇ ਨੇ ਤੇ ਇੱਕ ਮਿੰਟ ਤੁਸੀਂ ਸੁਣਿਓ ਇਹ ਇਹ ਕੀ ਕਹਿੰਦੇ ਨੇ, ਕਿਉਂਕਿ ਆਪ ਪਾਰਟੀ ਤੋਂ ਨਾਰਾਜ਼ ਰਹਿੰਦੇ ਨੇ।
ਜੀ ਜੀ
ਸੁਣਿਓ ਤੇ ਆਰਾਮ ਨਾਲ ਜਵਾਬ ਦਿਓ। ਹੈਲੋ।
ਬਿਲਕੁਲ ਬਿਲਕੁਲ ਜੀ।
ਹੈਲੋ ਸਿੱਧੂ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੋਢੀ ਸਾਹਿਬ, ਕੀ ਹਾਲ ਚਾਲ ਜੀ?
ਹਾਲ ਚਾਲ ਠੀਕ ਹੈ ਜੀ। ਮੇਰੇ ਨਾਲ ਨਾ ਅਮਨ ਜੋਲੀ ਜੁੜੇ ਹੋਏ ਨੇ, ਸਾਡੇ ਸ਼ਹਿਰ ਦੇ, ਯਾਨੀ ਕਿ ਜ਼ਿਲ੍ਹਾ ਸਕੱਤਰ ਨੇ ਆਮ ਆਦਮੀ ਪਾਰਟੀ ਦੇ, ਤੇ ਮੁੱਦਾ ਹੈਗਾ ਕਿ ਕੀ ਭਗਵੰਤ ਮਾਨ ਸੱਚਾ ਜਾਂ ਕਿ ਸੁਨੀਲ ਜਾਖੜ ਸੱਚੇ ਨੇ, ਸਹੀ ਦੱਸਿਓ।
ਤੁਸੀਂ ਮੈਂ ਨਾ ਮੈਂ ਗੋਡੀ ਸਾਹਿਬ ਨੂੰ ਸਤਿ ਸ਼੍ਰੀ ਅਕਾਲ ਜੀ।
ਹਾਂ ਅਮਨ
ਹਾਂ, ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ ਜੀ।
ਨਹੀਂ ਦੇਖੋ, ਜਿਵੇਂ ਲੱਗਦਾ ਨਾ ਜੀ ਇਹ ਪਹਿਲੀਆਂ ਸਰਕਾਰਾਂ ਸਾਡੇ ਤੇ ਸਿਆਸਤ ਕਰਦੇ ਆਈਆਂ। ਹੁਣ ਮੈਂ ਕੱਲ੍ਹ ਇੱਕ ਨਿਊਜ਼ 'ਚ ਪੜ੍ਹਿਆ ਸੀ ਬੜੀ ਚੰਗੀ ਤਰ੍ਹਾਂ ਕਿ ਜਾਖੜ ਸਾਹਿਬ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਅਸੀਂ ਕਈ ਵਾਰੀ ਪਹਿਲਾਂ ਵੀ ਪੰਜਾਬ ਨੂੰ ਨਹੀਂ ਸੀ ਉਹਨਾਂ ਝਾਕੀਆਂ ਦੇ ਵਿੱਚ ਲਿਆਂਦਾ, ਪਰ ਉੱਥੇ ਦੇ ਕੋਈ ਮੁੱਖ ਮੰਤਰੀ ਨਹੀਂ ਬੋਲਿਆ।
ਜੀ
ਹੋ ਸਕਦਾ ਉਹਨਾਂ ਲੋਕਾਂ ਦੀ ਮਨਸ਼ਾ ਨਾ ਹੋਵੇ ਉਹਦੇ ਵਿੱਚ ਰਲਣ ਦੀ, ਨਾ ਉਹਨਾਂ ਦੇ ਨਾਲ ਉਹ ਰਲ ਕੇ ਇੱਕ ਦੂਜੇ ਨਾਲ ਲੁੱਕਣ ਮੀਟੀਆਂ ਖੇਡਦੇ ਹੋਣ।
ਜੀ ਜੀ
ਪਰ ਹੁਣ ਮਾਨ ਸਾਹਿਬ ਦੀ ਮਨਸ਼ਾ ਤਾਂ ਠੀਕ ਹੈ ਨਾ ਕਿ ਪੰਜਾਬ ਨੂੰ ਉਹਦੇ ਝਾਕੀਆਂ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ ਬਿਲਕੁਲ, ਕਿਉਂਕਿ ਅਸੀਂ ਪੰਜਾਬੀ ਹਾਂ, ਅਸੀਂ ਇੰਨੀਆਂ ਵੱਡੀਆਂ ਕੁਰਬਾਨੀਆਂ ਕਰਕੇ ਦੇਸ਼ ਨੂੰ ਆਜ਼ਾਦ ਕਰਾਇਆ।
ਹਾਂ
ਜੇ ਸਾਡੀਆਂ ਹੀ ਝਾਕੀਆਂ ਨਹੀਂ ਹੋਣਗੀਆਂ ਤੇ ਫਿਰ ਉਹਨਾਂ ਲੋਕਾਂ ਦੀਆਂ ਹੋਣਗੀਆਂ ਜਿਨ੍ਹਾਂ ਸਾਡੇ ਨਾਲ ਗੱਦਾਰੀਆਂ ਕੀਤੀਆਂ ਨੇ।
ਜੀ। ਸਿੱਧੂ ਸਾਹਿਬ, ਮਾਨ ਮਾਨ ਸਰਕਾਰ ਹੋਵੇ, ਮੈਂ ਕਿਸੇ ਸਰਕਾਰ ਨਾਲ ਰਿਲੇਟਡ ਨਹੀਂ ਹੈਗਾ, ਪਰ ਮਾਨ ਸਰਕਾਰ ਨੇ ਇੱਕ ਹੈ ਨਾ ਸਾਲ ਗਿਆਰਾਂ ਮਹੀਨੇ ਉਹ ਕੰਮ ਕੀਤੇ ਨੇ ਜੋ ਪਿਛਲੀਆਂ ਪਾਰਟੀਆਂ ਸੱਤਰ ਸਾਲਾਂ 'ਚ ਨਹੀਂ ਕਰ ਸਕਦੀਆਂ, ਮੰਨਦੇ ਹੋ ਕਿ ਨਹੀਂ?
ਮੈਂ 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 ਸੋਢੀ ਸਾਹਿਬ ਉਹੀ ਗੱਲ ਕਰ ਰਿਹਾ ਨਾ ਤੁਹਾਡੇ ਨਾਲ ਕਿ ਵੇਖੋ, ਪਹਿਲੀਆਂ ਜਿਹੜੀਆਂ ਸਰਕਾਰਾਂ ਸੀ ਉਹ ਸਾਡਾ ਸੀ ਉਸ ਦੇ ਵਿੱਚ ਨਾ ਉਹ ਇਨਵੋਲਵ ਹੁੰਦੀਆਂ ਹੋਣ, ਉਹਨਾਂ ਨਾਲ ਰਲ ਕੇ ਖੇਡਦੀਆਂ ਹੋਣ।
ਜੀ
ਪਰ ਹੁਣ ਮਾਨ ਸਾਹਿਬ ਜਿਹੜੇ ਨੇ ਇਸ ਚੀਜ਼ ਤੇ ਸਟਰੋਂਗ ਨੇ, ਉਹ ਕਹਿੰਦੇ ਨੇ ਸਾਡੇ ਪੰਜਾਬ ਦੀਆਂ ਝਾਕੀਆਂ ਹੋਣੀਆਂ ਚਾਹੀਦੀਆਂ।
ਜੀ
ਅਸੀਂ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਪੰਜਾਬੀਆਂ ਨੇ ਯਾਰ, ਜੇ ਸਾਨੂੰ ਸਾਨੂੰ ਕਿਉਂ ਨਹੀਂ ਇਹਦੇ ਵਿੱਚ ਰਲਾਉਣਾ ਚਾਹੁੰਦੇ? ਜਿਹੜੀ ਹੁਣ ਫੋਟੋ ਵਾਲਾ ਮੁੱਦਾ ਲੈ ਕੇ ਇਹ ਆਏ ਨੇ ਜਿਹੜੇ ਜਾਖੜ ਸਾਹਿਬ, ਇਹਨਾਂ ਜਾਖੜ ਸਾਹਿਬ ਹੋਣਾ ਨੂੰ ਦੇਖੋ ਕਿ ਅੱਜ ਮਾਨ ਸਾਹਿਬ ਨੂੰ ਮੈਂ ਅੱਜ ਵੀ ਪੜ੍ਹਿਆ ਸੀ ਨਿਊਜ਼ ਦੇ ਵਿੱਚ, ਉਹ ਕਹਿੰਦੇ ਮੈਂ ਸਿਆਸਤ ਛੱਡ ਦੂੰਗਾ ਜੇ ਮੇਰੇ ਕੋਲ ਫੋਟੋ ਵਾਲੀ ਕੋਈ ਗੱਲ ਹੋਵੇ।
ਜੀ ਜੀ ਹਾਂ ਹਾਂ
ਤੇ ਇਹ ਲੋਕ ਜਿਹੜੇ ਨੇ ਸਾਡੇ ਤੇ ਇਲਜ਼ਾਮ ਲਾ ਕੇ ਨਾ ਮਾਨ ਸਾਹਿਬ ਨੂੰ ਪਿੱਛੇ ਕਰਨਾ ਚਾਹੁੰਦੇ ਆ, ਕਿਉਂਕਿ ਇਹਨਾਂ ਨੂੰ ਉਹ ਨਹੀਂ ਪਚ ਰਿਹਾ ਜੋ ਲੋਕ ਚਾਹੁੰਦੇ ਨੇ ਹੁਣ, ਕਿਉਂਕਿ ਦੁਨੀਆ ਪੜ੍ਹ ਲਿਖ ਕੇ ਅੱਗੇ ਚੱਲ ਗਈ ਆ।
ਹਾਂ।
ਮਾਨ ਸਾਹਿਬ ਦੀ ਸਰਕਾਰ ਨੂੰ ਲੋਕ ਚੰਗਾ ਚਾਹੁੰਦੇ ਨੇ, ਪਰ ਇਹ ਲੋਕ ਨਹੀਂ ਚਾਹੁੰਦੇ, ਇਹ ਪੁਰਾਣੀ ਰਾਜਨੀਤੀ ਕਰਨਾ ਚਾਹੁੰਦੇ ਨੇ ਲੋਕ।
ਸਿੱਧੂ ਸਾਹਿਬ, ਇੱਕ ਇੱਕ ਅਹਿਮ ਸਵਾਲ ਜੋਲੀ ਜੀ ਤੋਂ ਜਵਾਬ ਦਾ ਪਹਿਲਾਂ ਤੁਸੀਂ ਦਿਓ। ਅੱਜ ਤੋਂ ਪਹਿਲਾਂ ਹੈ ਨਾ ਤੁਸੀਂ ਕਿਹਾ ਕੁਰਬਾਨੀਆਂ, ਸ਼ਹੀਦ ਭਗਤ ਸਿੰਘ ਨੇ ਬਹੁਤ ਵੱਡੀ ਕੁਰਬਾਨੀ ਦਿੱਤੀ ਪੰਜਾਬ ਹੈ ਨਾ, ਜਦੋਂ ਇੰਡੀਆ ਆਜ਼ਾਦ ਹੋਣਾ ਸੀ, ਉਹਨਾਂ ਨੂੰ ਅੱਜ ਤੱਕ ਸ਼ਹੀਦ ਦਾ ਦਰਜਾ ਦਿੱਤਾ ਗਿਆ।
ਹਾਂਜੀ,
ਇੱਥੇ ਭਗਵੰਤ ਮਾਨ ਦੀ ਉਹ ਸਰਕਾਰ ਹੈ ਜਿਨ੍ਹਾਂ ਨੇ ਹਰੇਕ ਦਫ਼ਤਰ ਦੇ ਵਿੱਚ ਉਹਨਾਂ ਦੀ ਫੋਟੋ ਲਗਾਈ ਹੈ, ਅੱਜ ਤੱਕ ਤੇ ਪਹਿਲਾਂ ਨਹੀਂ ਹੋਇਆ ਪੰਜਾਬ 'ਚ।
ਤੁਸੀਂ ਵੇਖੋ ਨਾ, ਇਹੀ ਤੇ ਗੱਲ ਹੈ ਨਾ, ਸਾਨੂੰ ਅਸਲ ਸਿੱਖ ਹੋਣ ਦੇ ਨਾਤੇ ਤੇ ਸਾਨੂੰ ਪੰਜਾਬ ਬਾਰਡਰ ਏਰੀਆ ਹੋਣ ਦੇ ਨਾਤੇ ਤੇ ਸਾਨੂੰ ਪਛਾੜਨਾ ਚਾਹੁੰਦੀ ਸੀ ਸੈਂਟਰ ਗਵਰਨਮੈਂਟ। ਸਾਡਾ ਨਹੀਂ ਸੀ ਕੋਈ ਸੁਣ ਸੁਣਾਈ ਹੁੰਦੀ, ਜਿਹੜੀਆਂ ਉਹਨਾਂ ਦੇ ਥੱਲੇ ਚੱਲਦੀਆਂ ਸੀ ਸਰਕਾਰਾਂ ਉਸ ਸਮੇਂ ਦੀਆਂ ਵੇ ਕਹਿ ਲਓ, ਜਾਂ ਕੋਈ ਪਾਰਟੀ ਦੀ ਵੀ ਸਰਕਾਰ ਹੋਵੇ ਜਾਂ ਦੋਨਾਂ ਦੇ ਵਿੱਚੋਂ, ਪਰ ਉਹ ਉਹਨਾਂ ਦੇ ਅਧੀਨ ਕੰਮ ਕਰਦੀਆਂ ਸੀ, ਉਹਨਾਂ ਦੇ ਪ੍ਰੈਸ਼ਰ ਥੱਲੇ ਚੱਲਦੀਆਂ ਸੀ। ਪਰ ਸਭ ਤੋਂ ਪਹਿਲਾਂ ਜਦੋਂ ਮਾਨ ਸਾਹਿਬ ਦੀ ਸਰਕਾਰ ਆਈ ਤੇ ਉਹਨੇ ਖਟਕੜ ਕਲਾਂ 'ਚ ਜਾ ਕੇ ਇਹ ਸਹੁੰ ਚੁੱਕੀ।
ਜੀ
ਇਸ ਚੀਜ਼ ਦਾ ਸਾਨੂੰ ਪੰਜਾਬੀਆਂ ਨੂੰ ਬੜਾ ਵੱਡਾ ਇਹਨਾਂ ਤੇ ਮਾਣ ਹੈ, ਇਸ ਚੀਜ਼ ਦਾ ਅਸੀਂ ਬੜਾ ਹੰਗੂਰ ਕਰਦੇ ਹਾਂ ਕਿ ਸਾਡੇ ਮਾਨ ਸਾਹਿਬ ਨੇ ਉਹ ਸ਼ਹੀਦਾਂ ਦੀ ਧਰਤੀ ਤੇ ਜਾ ਕੇ ਸਹੁੰ ਚੁੱਕੀ ਜਿੱਥੇ ਕੋਈ ਵੀ ਨਹੀਂ ਸੀ ਬੰਦਾ ਇਹਨਾਂ ਦਾ, ਰਾਜਨੀਤੀ ਲੋਕ ਨਹੀਂ ਸੀ ਜਾਂਦੇ।
ਹਾਂ ਜੀ।
ਅਸੀਂ ਇਸ ਚੀਜ਼ ਨੂੰ ਸਲੂਟ ਕਰਦੇ ਇਸ ਸਰਕਾਰ ਨੂੰ ਕਹਿ ਲਓ, ਮਾਨ ਸਾਹਿਬ ਨੂੰ ਕਹਿ ਲਓ, ਸਾਡੇ ਵੱਲੋਂ ਪਰ ਇਹ ਚੀਜ਼ ਹੈ ਨਾ, ਤੁਸੀਂ ਵੇਖੋ ਮਾਨ ਸਾਹਿਬ ਨੇ ਜਿਹੜੀ ਦਫ਼ਤਰਾਂ ਦੇ ਵਿੱਚ ਫੋਟੋ ਲਾਈ ਨਾ, ਇੱਕ ਸਾਨੂੰ ਸੁਨੇਹਾ, ਜਿਹਦੇ ਅਸੀਂ ਐਮਐਲਏ ਦੇ ਦਫ਼ਤਰੇ ਜਾਵਾਂਗੇ ਨਾ, ਸਾਨੂੰ ਉਹਨਾਂ ਦੀ ਪਹਿਲਾਂ ਤਸਵੀਰ ਦਿਸੇਗੀ, ਐਮਐਲਏ ਦੀ ਬਾਅਦ ਚ ਦਿਸੇਗੀ, ਕਿਉਂਕਿ ਸਾਨੂੰ ਉਹ ਚੀਜ਼ਾਂ ਦੀ ਯਾਦ ਆਵੇਗੀ ਕਿ ਇਹਨਾਂ ਨੇ ਸਾਡੀਆਂ ਕੁਰਬਾਨੀਆਂ ਦਿੱਤੀਆਂ ਸਾਡੇ ਲਈ ਇਹਨਾਂ।
ਜੀ ਹਾਂ। ਚਲੋ ਸਿੱਧੂ ਸਾਹਿਬ, ਤੁਹਾਡਾ ਬਹੁਤ ਧੰਨਵਾਦ ਜੀ। ਮੈਂ ਜੋਲੀ ਨਾਲ ਸਪੈਸ਼ਲ ਸਮਾਂ ਦਿੱਤਾ ਬਹੁਤ ਔਖਾ, ਤੇ ਮੈਂ ਤੁਹਾਨੂੰ ਦੁਬਾਰਾ ਕਾਲ ਕਰਦਾ ਪਲੀਜ਼। ਜੋਲੀ ਜੀ, ਬਹੁਤ ਵੱਡੀ ਗੱਲ ਕਿ ਅੱਜ ਸ਼ਹੀਦਾਂ ਨੂੰ ਹੁਣ ਯਾਦ ਕਰਨ ਲੱਗੇ ਨੇ ਲੋਕ, ਨਹੀਂ ਤਾਂ ਪਹਿਲਾਂ ਜਿਹੜੀਆਂ ਪਾਰਟੀਆਂ ਉਹ ਛੱਡ ਗਈਆਂ ਸੀ।
ਤੁਸੀਂ ਸੋਢੀ ਸਾਹਿਬ ਇੱਕ ਚੀਜ਼ ਦੇਖੋ, ਜਿਹੜੀ ਇਹ ਬੀਜੇਪੀ ਸਰਕਾਰ ਹੈ, ਇਹਨਾਂ ਨੇ ਭਗਤ ਸਿੰਘ ਨੂੰ ਹਜੇ ਤੱਕ ਸ਼ਹੀਦ ਦਾ ਦਰਜਾ ਨਹੀਂ ਦਿੱਤਾ।
ਜੀ ਉਹੀ ਉਹੀ ਗੱਲ ਹੈ ਮੈਂ
ਇੱਕ ਸਾਡੇ ਇੱਕ ਸਾਡੇ ਸੀਐਮ ਸਾਹਿਬ ਨੇ ਭਗਵੰਤ ਮਾਨ ਜੀ, ਜਿਨ੍ਹਾਂ ਨੇ ਉਹਨਾਂ ਦੀ ਫੋਟੋ, ਜਿਹੜਾ ਤੁਸੀਂ ਗੱਲ ਪਹਿਲਾਂ ਵੀ ਕਹੀ ਹੈ, ਹਰੇਕ ਦਫ਼ਤਰ 'ਚ ਲਗਾਈ ਹੈ, ਹਰੇਕ ਜਗ੍ਹਾ ਤੇ।
ਜੀ ਜੀ ਜੀ
ਇਹ ਨਹੀਂ ਹੈਗਾ ਵੀ ਉਹਨਾਂ ਨੇ ਇਕੱਲੀ ਫੋਟੋ ਲਗਾਈ ਹੈ, ਉਹਨਾਂ ਦੇ ਅਸੂਲਾਂ ਤੇ ਵੀ ਚੱਲਦੇ ਨੇ ਸਾਡੀ ਪਾਰਟੀ ਦੇ ਬੰਦੇ।
ਜੋਲੀ ਸਾਹਿਬ, ਮੈਂ ਮਾਫੀ ਚਾਹੁੰਦਾ, ਮੈਂ ਨਾ ਆਪਣੇ ਕਈ ਲਾਈਵ ਪ੍ਰੋਗਰਾਮ 'ਚ ਇਹ ਹਾਸੋਹੀਣ ਗੱਲ ਹੈ, ਪਰ ਮੈਂ ਸੱਚੀ ਗੱਲ ਨਿਕਲ ਜਾਂਦੀ ਹੈ, ਮੇਰੇ ਦਰਸ਼ਕ ਵੀ ਮੈਨੂੰ ਕਮੈਂਟ ਕਰਦੇ ਆ ਵੀ ਜੇ ਅੱਜ ਸ਼ਹੀਦ ਭਗਤ ਸਿੰਘ ਹੈ ਨਾ, ਅੱਜ ਉੱਪਰ ਦੇਖ ਰਹੇ ਹੋਏ ਨਾ ਪੰਜਾਬ ਨੂੰ, ਇਹ ਸਾਡੇ ਹੈ ਨਾ ਨੇਤਾਵਾਂ ਨੂੰ, ਪਤਾ ਕਿਸੇ ਦੇ ਸੋਚਦੇ ਹੋਣੇ ਲੋਕਾਂ ਨੂੰ ਵੀ ਯਾਰ ਮੈਂ ਇਹਨਾਂ ਲੋਕਾਂ ਪਿੱਛੇ ਫਾਂਸੀ ਦਾ ਰਸ ਰੱਸਾ ਗਲ 'ਚ ਪਾਇਆ, ਕਿੰਨੇ ਹੈਰਾਨ ਹੁੰਦੇ ਹੋਣੇ ਦੇਖੋ।
ਜੀ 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 ਦੇਖੋ, ਬਿਲਕੁਲ ਸਹੀ ਗੱਲ ਹੈ ਜੀ। ਉਹ ਵੀ ਕਦੇ ਕਦੇ ਪਿੱਛੇ ਜੇ ਮੈਂ ਵੀ ਇੱਕ ਪੋਸਟ ਪਾਈ ਸੀਗੀ ਜੀ, ਉਹਦਾ ਇਹੀ ਸੀਗਾ ਜੀ, ਹੁਣ ਉਹ ਸੋਚਦੇ ਹੋਣੇ ਵੀ ਮੈਂ ਦੇਖੋ ਕਿਹੋ ਜਿਹੇ ਬੰਦਿਆਂ ਲਈ ਕੁਰਬਾਨੀਆਂ ਕਰਕੇ ਗਏ, ਜਿਹੜੇ ਅੱਜ ਮੇਰੇ ਲਈ ਕੀ ਕਰ ਰਹੇ ਨੇ।
ਜੀ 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 ਯਾਨੀ ਕਿ ਯਾਨੀ ਕਿ ਕਹਿਣ ਦਾ ਮਤਲਬ ਕੀ ਹੈ ਕਿ ਯਾਨੀ ਬੀਜੇਪੀ ਅੱਜ ਹੈ ਨਾ ਅੰਬਾਨੀਆਂ ਅਡਾਨੀਆਂ ਇਕੱਠੀ ਹੋ ਗਈ, ਸਿਰਫ ਸਿਰਫ ਗੁੱਸਾ ਪੈਸਾ ਪੈਸਾ ਕਮਾਉਣਾ ਬਸ, ਸਾਡੇ ਏਅਰਪੋਰਟ ਵੇਚ ਤੇ, ਸਾਡੇ ਸਟੇਸ਼ਨ ਵੇਚ ਤੇ, ਤੇ ਸਾਡੇ ਪੰਜਾਬ ਕੋਲ ਜਿਹਨੇ ਕਰਵਾਉਣਾ ਤੇ ਅੱਜ ਕੁਝ ਵੀ ਨਹੀਂ ਆਇਆ ਦੇਖੋ।
ਬਿਲਕੁਲ ਬਿਲਕੁਲ, ਤੁਸੀਂ ਦੇਖੋ ਜੀ, ਰੇਲਵੇ ਇਹਨਾਂ ਨੇ ਵੇਚਤਾ, ਹਰ ਚੀਜ਼ ਇਹਨਾਂ ਨੇ ਪ੍ਰਾਈਵੇਟਾਈਜੇਸ਼ਨ ਕਰਤੀ।
ਜੀ
ਵੱਡੇ ਵੱਡੇ ਜਿਹੜੇ ਹੁਣ ਬੜੇ ਘਰਾਣੇ ਨੇ ਇੰਡੀਆ ਦੇ, ਉਹਨਾਂ ਦੇ ਹੱਥ 'ਚ ਦੇਸ਼ ਚੱਲ ਰਿਹਾ ਜੀ।
ਜੀ ਜੀ ਤੁਹਾਨੂੰ ਕੀ ਲੱਗਦਾ ਵੀ ਜਿਹੜੀਆਂ ਆਉਣ ਵਾਲੀਆਂ ਚੋਣਾਂ ਨੇ ਚੌਵੀ ਦੀਆਂ, ਕਿ ਪੰਜਾਬ ਦੇ ਲੋਕ ਇਹਨਾਂ ਨੂੰ ਮੂੰਹ ਤੋੜਵਾ ਜਵਾਬ ਦੇਣਗੇ ਬੀਜੇਪੀ ਨੂੰ, ਜਿਵੇਂ ਕਿ ਜਦੋਂ ਐਮਐਲਏ ਚੋਣ ਹੋਈ ਜਿਵੇਂ ਮੂੰਹ ਤੋੜਵਾ ਜਵਾਬ ਤਿੰਨ ਸੀਟਾਂ ਦਿੱਤਾ ਸੀ?
ਬਿਲਕੁਲ ਬਿਲਕੁਲ, ਮੈਂ ਦੱਸਦਾ ਜੀ, ਬਿਲਕੁਲ ਦੋ ਹਜ਼ਾਰ ਬਾਈ ਦੇ ਵਿੱਚ ਜਿਹੜੀ ਇਹਨਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਸੀ, ਥੋੜੀ ਕਸਰ ਰਹਿ ਗਈ ਸੀ। ਤੁਸੀਂ ਇਸ ਵਾਰ ਦੋ ਹਜ਼ਾਰ ਚੌਵੀ ਚ ਦੇਖਿਓ ਸੋਢੀ ਸਾਹਿਬ, ਇਹ ਪੰਜਾਬੀ ਇਹਨਾਂ ਨੂੰ ਐਸਾ ਸਬਕ ਸਿਖਾਉਣਗੇ ਕਿ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ।
ਜੀ
ਇਹ ਤਾਂ ਖਾਤਾ ਖੁੱਲਣ ਦੀ ਗੱਲ ਤਾਂ ਬਹੁਤ ਦੂਰ ਰਹਿ ਗਈ, ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ ਤੇ ਬੀਜੇਪੀ ਦਾ ਦੁਬਾਰਾ ਰੁੱਖ ਨਹੀਂ ਹੋਏਗਾ ਪੰਜਾਬ ਵੱਲ ਜੀ।
ਜੀ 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 ਵਧੀਆ। ਤੇ ਜੋਲੀ ਸਾਹਿਬ, ਜੋਲੀ ਸਾਹਿਬ ਗੁੱਸਾ ਨਾ ਕਰੋ, ਇੱਕ ਸਵਾਲ ਲਾਸਟ ਸਵਾਲ ਬਹੁਤ ਅਹਿਮ ਤੇ ਕੀਮਤੀ, ਤੇ ਕੀ ਤੁਹਾਨੂੰ ਲੱਗਦਾ ਵੀ ਤੁਹਾਨੂੰ ਤੁਹਾਡੀ ਗੱਲ ਜੈ ਜੈ ਹੈ ਨਾ ਵੀ ਸੀਟਾਂ ਨਹੀਂ ਮਿਲਣਗੀਆਂ, ਪਰ ਤੁਹਾਨੂੰ ਲੱਗਦਾ ਜੇਕਰ ਭਗਵੰਤ ਮਾਨ ਨੇ ਜਿਵੇਂ ਕਿ ਕਿਹਾ ਕਿ ਮੈਂ ਦੋ ਚਾਰ ਦਿਨ ਸਬੂਤ ਦਾਂਗਾ ਜਾਖੜ ਸਾਹਿਬ ਦੇ ਖਿਲਾਫ, ਜੇ ਉਹ ਸਬੂਤ ਦੇਣਗੇ ਤਾਂ ਕੀ ਜਾਖੜ ਸਾਹਿਬ ਪੰਜਾਬ 'ਚ ਵਾਪਸੀ ਕਰਦੇ ਆਣਗੇ ਕਿ ਨਹੀਂ?
ਜੀ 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 ਜੀ
ਕੀ ਉਹਨਾਂ ਨੂੰ ਆਉਣਾ ਚਾਹੀਦਾ ਜਾਂ ਨਹੀਂ?
ਦੇਖੋ ਜੀ ਸੋਢੀ ਸਾਹਿਬ, ਮੈਂ ਤੁਹਾਨੂੰ ਜਾਖੜ ਸਾਹਿਬ ਦੀ ਇਹਦੇ ਗੱਲ ਤੇ ਹਾਸਾ ਆ ਰਿਹਾ।
ਜੀ
ਮੈਂ ਤੁਹਾਨੂੰ ਇੱਕੋ ਹੀ ਗੱਲ ਕਹਾਂਗਾ, ਇੱਕ ਪੰਜਾਬੀ ਦਾ ਬਹੁਤ ਮਸ਼ਹੂਰ ਮੁਹਾਵਰਾ ਹੈ, ਉਹ ਕਹਿੰਦੇ ਕੰਜਰਾਂ ਦੀ ਡੁੱਲ ਗਈ ਦਾਲ, ਕਹਿੰਦੇ ਅਸੀਂ ਤਾਂ ਡੋਲ ਡੋਲ ਖਾਂਦੇ ਆ।
ਜੀ ਜੀ ਜੀ
ਠੀਕ ਹੈ, ਉਹ ਨਹੀਂ ਹਟ ਸਕਦੇ ਜੀ, ਉਹ ਪੰਜਾਬ 'ਚ ਵੜਨਗੇ, ਉਹ ਕਰਨਗੇ, ਕਿਉਂਕਿ ਉਹ ਬੇਸ਼ਰਮ ਲੋਕ ਨੇ ਜੀ।
ਯਾਨੀ ਕਿ ਯਾਨੀ ਕਿ ਸਾਰੀਆਂ ਪਾਰਟੀਆਂ ਮਿਲ ਕੇ ਹੁਣ ਸਾਡੇ ਸੀਐਮ ਨੂੰ ਯਾਨੀ ਕਿ ਕਿਤੇ ਨਾ ਕਿਤੇ ਫਸਾਣਾ ਚਾਹੁੰਦੀ ਨੇ ਕਿਸੇ ਵੀ ਗੱਲ, ਚਲੋ ਯਾਨੀ ਲੋਕਾਂ ਅੱਗੇ ਬਦਨਾਮ ਕਰਦਿਆਂ ਚਾਹੁੰਦੇ ਨੇ। ਪਰ ਮੇਰੇ ਕੋਲ ਹੁਣ ਵੀ ਤਿੰਨ ਚਾਰ ਮੈਸੇਜ ਆ ਗਏ ਨੇ ਕਿ ਉਹ ਸਰਕਾਰ ਵਰਗੇ ਕੰਮ ਇਹ ਸਰਕਾਰ ਕੰਮ ਉਹ ਨਹੀਂ ਕਰ ਸਕੇ, ਤਾਂ ਉਹ ਲੋਕ ਇਹਨਾਂ ਦਾ ਵਿਰੋਧ ਕਰ ਰਹੇ ਨੇ।
ਉਹ ਦੇਖੋ ਜੀ, ਉਹਨਾਂ ਨੂੰ ਇਸ ਗੱਲ ਦਾ ਖਤਰਾ ਪੈ ਗਿਆ ਵੀ ਇਹ ਇਮਾਨਦਾਰ ਸਰਕਾਰ ਹੈ, ਬੜੇ ਵਧੀਆ ਸੁਚੱਜੇ ਢੰਗ ਨਾਲ ਇਹ ਸਰਕਾਰ ਚਲਾ ਰਹੇ ਨੇ, ਵੀ ਇਹਨਾਂ ਨੇ ਤਾਂ ਸਾਡੀ ਦੁਬਾਰਾ ਬਾਰੀ ਨਹੀਂ ਆਉਣ ਦੇਣੀ। ਉਹਨਾਂ ਕੋਲ ਹੋਰ ਤਾਂ ਕੁਝ ਹੈ ਨਹੀਂ, ਉਹ ਫਰਸਟ੍ਰੇਸ਼ਨ ਕੱਢਣ ਲਈ ਇਹਨਾਂ ਤੇ ਇਲਜ਼ਾਮ ਲਗਾਉਂਦੇ ਨੇ ਵੀ ਇਹਨਾਂ ਨੇ ਭ੍ਰਸ਼ਟਾਚਾਰ ਕਿੱਥੋਂ ਕਰਤਾ, ਰਾਜ ਤਾਂ ਸੱਤਰ ਸਾਲ ਤੁਸੀਂ ਕਰਦੇ ਰਹੇ, ਪੰਜਾਬ ਵੇਚ ਕੇ ਤੁਸੀਂ ਖਾ ਗਏ।
ਜੀ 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 ਹਾਂ,
ਇਲਜ਼ਾਮ ਭਗਵੰਤ ਮਾਨ ਤੇ ਲਾਉਂਦੇ ਨੇ, ਜਿਹੜੇ ਕਿ ਅੱਜ ਤੱਕ ਦੇ ਪੰਜਾਬ ਦੇ ਸਭ ਤੋਂ ਵਧੀਆ ਤੇ ਇਮਾਨਦਾਰ ਮੁੱਖ ਮੰਤਰੀ ਰਹੇ ਨੇ, ਤੁਸੀਂ ਵੀ ਜਾਣਦੇ ਹੋ ਤੇ ਲੋਕਾਂ ਨੂੰ ਵੀ ਪਤਾ ਹੈ।
ਸੋ ਜੋਲੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੇ ਕੋਈ ਨਵੀਂ ਅਪਡੇਟ ਹੋਗੀ ਮੈਂ ਤੁਹਾਨੂੰ ਦੁਬਾਰਾ ਫੇਰ ਲਾਈਨ ਤੇ ਲਾਂਗਾ ਸਰ।
ਠੀਕ ਹੈ ਜੀ, ਧੰਨਵਾਦ ਸੋਢੀ ਸਾਹਿਬ ਤੇ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਜੋ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ। ਧੰਨਵਾਦ ਜੀ।
ਧੰਨਵਾਦ ਸਰ। ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਪਟਿਆਲਾ ਤੋਂ ਅਮਨ ਜੋਲੀ ਜੀ, ਜੋ ਕਿ ਪਟਿਆਲਾ ਦੇ ਆਪ ਪਾਰਟੀ ਦੇ ਜ਼ਿਲ੍ਹਾ ਸਕੱਤਰ ਨੇ ਤੇ ਸੀਨੀਅਰ ਆਗੂ ਵੀ ਨੇ। ਤੇ ਜੋ ਅੱਜ ਦਾ ਸਾਡਾ ਮੁੱਦਾ ਵਿਸ਼ੇਸ਼ ਹੈ, ਕਿਉਂਕਿ ਸੁਨੀਲ ਜਾਖੜ ਤੇ ਸੀਐਮ ਭਗਵੰਤ ਮਾਨ ਦੇ ਵਿੱਚੋਂ ਕੌਣ ਸੱਚਾ ਤੇ ਕੌਣ ਝੂਠਾ। ਤੁਹਾਨੂੰ ਦੱਸ ਦਈਏ ਕਿ ਇੱਕ ਜਾਖੜ ਸਾਹਿਬ ਨੇ ਬਿਆਨ ਦਿੱਤਾ ਕਿ ਇੱਕ ਝਾਂਕੀ ਜਿਹੜੀ ਕਿ ਛੱਬੀ ਜਨਵਰੀ ਨੂੰ ਦਿੱਲੀ ਚੋਂ ਬਾਹਰ ਕੱਢ ਦਿੱਤੀ ਗਈ ਪੰਜਾਬ ਦੀ, ਉਸ ਤੇ ਫੋਟੋਆਂ ਲੱਗੀਆਂ ਸੀ ਸੀਐਮ ਕੇਜਰੀਵਾਲ ਦੇ ਭਗਵੰਤ ਮਾਨ ਦੀਆਂ। ਤਾਂ ਭਗਵੰਤ ਮਾਨ ਨੇ ਕੱਲ ਸ਼ਾਮੀ ਪ੍ਰੈਸ ਕਾਨਫਰੰਸ ਰਾਹੀਂ ਕਿਹਾ ਕਿ ਦਿਖਾਓ ਮੈਨੂੰ ਸਬੂਤ ਦਿਓ। ਕਹਿੰਦੇ ਜੇ ਤੁਹਾਡੇ ਸਬੂਤ ਹੋਏ ਸੱਚੇ ਤਾਂ ਮੈਂ ਰਾਜਨੀਤੀ ਛੱਡ ਦਾਂਗਾ। ਫਿਰ ਉਹਨੇ ਇੱਕ ਵੱਡੀ ਗੱਲ ਇਹ ਵੀ ਕਹੀ ਹੈ ਕਿ ਜੇਕਰ ਤੁਹਾਡੇ ਕੋਲ ਸਬੂਤ ਨਾ ਹੋਏ ਤਾਂ ਫਿਰ ਤੁਸੀਂ ਪੰਜਾਬ ਵਿੱਚ ਵੜਿਓ ਨਾ। ਤੇ ਹੁਣ ਜਿਵੇਂ ਕਿ ਭਗਵੰਤ ਮਾਨ ਨੇ ਕਿਹਾ ਵੀ ਦੋ ਤਿੰਨ ਦੇ ਅੰਦਰ ਸਬੂਤ ਦਵਾਂਗਾ ਤਾਂ ਫਿਰ ਮੈਂ ਸੁਨੀਲ ਜਾਖੜ ਮੰਗਾ ਜਵਾਬ। ਤਾਂ ਦੋਸਤੋ, ਕੀ ਜਵਾਬ ਆਏਗਾ, ਕੀ ਸਵਾਲ ਹੋਣਗੇ, ਕੌਣ ਰਾਜ ਛੱਡੇਗਾ ਤੇ ਕੌਣ ਪੰਜਾਬ ਵਿੱਚ ਨਹੀਂ ਵੜੇਗਾ, ਤਾਂ ਇਹ ਆਉਣ ਵਾਲੇ ਦੋ ਤਿੰਨ ਦਿਨਾਂ 'ਚ ਸਾਹਮਣੇ ਆ ਜਾਏਗਾ। ਤੇ ਦੋਸਤੋ, ਇਸ ਖਬਰ ਦੀ ਜੋ ਵੀ ਅਗਲੀ ਅਪਡੇਟ ਹੋਏਗੀ ਉਹ ਤੁਹਾਡੇ ਸਾਹਮਣੇ ਲੈ ਕੇ ਫਿਰ ਲਾਈਵ ਪ੍ਰੋਗਰਾਮ 'ਚ ਆਵਾਂਗੇ। ਤੇ ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ ਤੁਹਾਡਾ।